ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬਿਜ਼ੀ ਡਰਾਈਵਰਾਂ ਨੂੰ ਬਰਫੀਲੀ ਸੜਕ ਦੇ ਉੱਤੇ ਹਾਲਾਤ ਲਈ ਤਿਆਰ ਰਹਿਣ ਦੀ ਅਪੀਲ। ਬਰਫ਼ਬਾਰੀ ਕਾਰਨ ਸੂਬੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਯਾਤਰਾ ਹੋਈ ਮੁਸ਼ਕਿਲ। ਫੈਂਟਨਿਲ ਜ਼ਾਰ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਸੰਪਰਕ ਵਜੋਂ ਕਰੇਗਾ ਕੰਮ। ਫੈਡਰਲ ਸੇਫਟੀ ਮੰਤਰੀ ਡੇਵਿਡ ਮੈਂਗੁਏਟੀ ਬਾਰਡਰ ਸਿਕਿਉਰਿਟੀ ਐਕਸਾਈਜ਼ ਦੇ ਵਿੱਚ ਹੋਏ ਸ਼ਾਮਿਲ। ਚੀਨ ਤੇ ਅਮਰੀਕਾ ਵਿਚਾਲੇ ਛਿੜਿਆ ਵਪਾਰਕ ਯੁੱਧ। ਚੀਨ ਨੇ ਲਏ ਅਮਰੀਕਾ ਦੇ ਖਿਲਾਫ ਟੈਰਿਫ ਦੇ ਵੱਡੇ ਫੈਸਲੇ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਬੀਸੀ ਦੇ ਦੱਖਣੀ ਤੱਟ ਦੇ ਵਿੱਚ ਰਾਤੋਂ ਰਾਤ ਹੋਰ ਬਰਫ਼ਬਾਰੀ ਪੈਣ ਤੋਂ ਬਾਅਦ ਡਰਾਈਵਰਾਂ ਨੂੰ ਮੰਗਲਵਾਰ ਨੂੰ ਬਹੁਤ ਹੌਲੀ ਤੇ ਤਿਲਕਣ ਵਾਲੇ ਸਫ਼ਰ ਦੀ ਉਮੀਦ ਕਰਨੀ ਪੈ ਰਹੀ ਹੈ। ਇਸੇ ਲਈ ਅਪੀਲ ਕੀਤੀ ਜਾ ਰਹੀ ਹੈ ਕਿ ਡਰਾਈਵ ਸੇਫਟੀ ਦੇ ਨਾਲ ਕਰਨੀ ਹੈ ਤਾਂ ਹੌਲੀ ਗੱਡੀ ਚਲਾਉਣੀ ਪੈਣੀ। ਫਰੇਜ਼ਰ ਵੈਲੀ ਤੋਂ ਸਰੀ ਤੱਕ ਦਾ ਹਾਈਵੇ ਇੱਕ ਫਿਰ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਹੈ, ਜਿਸ ਦੇ ਵਿੱਚ ਘੁੰਮਣ ਵਾਲੀਆਂ ਕਾਰਾਂ ਖਤਰੇ ਦੇ ਵਿੱਚ ਖਤਰੇ ਪੈਦਾ ਜਿਹੜੀਆਂ ਉਹ ਕਰਦੀਆਂ ਨੇ। ਪੋਰਟਮੈਨ ਬ੍ਰਿਜ ਦੇ ਬਿਲਕੁਲ ਪੱਛਮ ਦੇ ਵਿੱਚ ਕੋਕਿਟਲਮ ਦੇ ਵਿੱਚ ਬਹੁ ਵਾਹਨਾਂ ਦੀ ਟੱਕਰ ਨੇ ਅਸਥਾਈ ਤੌਰ ਦੇ ਉੱਤੇ ਦੋਵੇਂ ਦਿਸ਼ਾਵਾਂ ਦੇ ਵਿੱਚ ਲੇਨਾਂ ਨੂੰ ਪ੍ਰਭਾਵਿਤ ਕੀਤਾ ਹੈ ਤੇ ਪੁਲਿਸ ਏਜੰਸੀ ਨੇ ਕਿਹਾ ਹੈ ਕਿ ਬੀਸੀ ਹਾਈਵੇ ਪੈਟਰੋਲ ਮੁਸਾਫਰਾਂ ਨੂੰ ਉਦੋਂ ਤੱਕ ਜਿਹੜੀ ਹੈ ਉਹ ਡਰਾਈਵਿੰਗ ਤੇ ਮੁੜ ਵਿਚਾਰ ਕਰਨ ਦੇ ਲਈ ਕਹਿ ਰਿਹਾ ਹੈ ਜਦੋਂ ਤੱਕ ਸੜਕਾਂ ਸਾਫ਼ ਨਹੀਂ ਹੋ ਜਾਂਦੀਆਂ। ਜੇ ਤੁਸੀਂ ਇੱਕ ਭਰੋਸੇਯੋਗ ਡਰਾਈਵਰ ਹੋ ਤਾਂ ਬਰਫ਼ ਦੇ ਲਈ ਤਿਆਰ ਰਹਿਣਾ ਪਏਗਾ, ਤਾਂ ਤੁਹਾਨੂੰ ਆਮ ਨਾਲੋਂ ਵੀ ਹੌਲੀ ਗੱਡੀ ਚਲਾਉਣ ਦੀ ਲੋੜ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਤੁਸੀਂ ਇੱਕ ਭਰੋਸੇਮੰਦ ਡਰਾਈਵਰ ਹੋ ਤੇ ਤੁਸੀਂ ਗੱਡੀ ਆਪਣੀ ਜਿੰਨੀ ਵੀ ਰਫ਼ਤਾਰ ਨਾਲ ਚਲਾ ਰਹੇ ਹੋ, ਪਰ ਤੁਹਾਨੂੰ ਇਹ ਧਿਆਨ ਰੱਖਣਾ ਪੈਣਾ ਕਿ ਸੜਕਾਂ ਬਰਫੀਲੀਆਂ ਨੇ। ਜੇਕਰ ਆਪਣੇ ਵਾਹਨ ਤੋਂ ਬਰਫ਼ ਨੂੰ ਤੁਸੀਂ ਸਾਫ਼ ਨਹੀਂ ਕੀਤਾ ਤਾਂ ਤੁਹਾਡੇ ਕੋਲ ਢੁਕਵੇਂ ਟਾਇਰ ਵੀ ਨਹੀਂ ਹੈ, ਤਾਂ ਇਹਨਾਂ ਸਾਰੇ ਅਪਰਾਧਾਂ ਲਈ ਤੁਹਾਨੂੰ ਟਿਕਟ ਵੀ ਮਿਲ ਸਕਦੀ ਹੈ। ਤੇ ਬੀਸੀ ਹਾਈਵੇ ਪੈਟਰੋਲ ਇਸ ਸਮੇਂ ਬਰਫ਼ ਉਹਨਾਂ ਚੀਜ਼ਾਂ ਦੇ ਲਈ ਟਿਕਟਾਂ ਵੀ ਲਿਖ ਰਿਹਾ ਹੈ। ਬਰਨਬੀ ਲੇਕ ਖੇਤਰ ਰਾਹੀਂ ਹਾਈਵੇ ਦੀ ਹਾਲਤ ਜਿਹੜੀ ਹੈ ਉਹ ਵੀ ਮਾੜੀ ਦੱਸੀ ਜਾ ਰਹੀ ਹੈ ਤੇ ਉੱਤਰੀ ਵੈਨਕੂਵਰ ਦੇ ਵਿੱਚ ਵੀ ਜਿਹੜੇ ਘੱਟ ਡਰਾਈਵਰਾਂ ਨੂੰ ਜਿਹੜਾ ਇੰਟਰਸਟ ਇੰਟਰਸੈਕਸ਼ਨ ਲੱਭਣ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਇਸ ਵੇਲੇ ਸਾਰਿਆਂ ਨੂੰ ਬਹੁਤ ਸਾਵਧਾਨੀ ਵਰਤਣ ਦੇ ਲਈ ਕਿਹਾ ਜਾ ਰਿਹਾ ਹੈ ਤੇ ਸਾਈਡ ਗਲੀਆਂ ਦੇ ਵਿੱਚ ਵੀ ਹਾਲਾਤ ਕਾਫੀ ਖਰਾਬ ਨੇ, ਜਿੱਥੇ ਉਹ ਥਾਵਾਂ ਜਿਹੜੀਆਂ ਨੇ ਜਿੱਥੇ ਹਜੇ ਤੱਕ ਨਹੀਂ ਕੋਈ ਪਹੁੰਚ ਸਕੇ ਨੇ, ਖਾਸ ਕਰਕੇ ਉਹ ਸੜਕਾਂ ਜਿੱਥੇ ਪਹਿਲਾਂ ਤੋਂ ਮੌਜੂਦ ਕੰਪੈਕਟ ਬਰਫ਼ ਜਾਂ ਫਿਰ ਹੇਠਾਂ ਬਰਫ਼ ਸੀ। ਤੁਹਾਨੂੰ ਸਿਖਰ ਤੇ ਤਾਜ਼ੀ ਬਰਫ਼ ਦੀ ਹੋਰ ਪਰਤ ਜਿਹੜੀ ਹੈ ਉਹ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਵਿੱਚ ਅਸਲ ਵਿੱਚ ਕਾਫੀ ਤਿਲਕਣ ਵੀ ਹੈ। ਮੈਟਰੋ ਵੈਨਕੂਵਰ ਦੇ ਵਿੱਚ ਅਜੇ ਵੀ ਵੱਧਦੀ ਹਵਾ, ਕੂਲਿੰਗ, ਸੰਘਣੇ ਬੱਦਲ ਤੇ ਮੀਂਹ ਰਹੇਗਾ। ਅੱਜ ਸਵੇਰੇ ਤਾਪਮਾਨ ਵੀ ਠੰਡਾ ਰਿਹਾ, ਇਹ ਮਾਈਨਸ ਦਸ ਤੋਂ ਪੰਦਰਾਂ ਡਿਗਰੀ ਮਹਿਸੂਸ ਹੁੰਦਾ ਹੈ। ਟਰਾਂਸਲਿੰਕ ਵਜੋਂ ਲੋਕਾਂ ਨੂੰ ਆਪਣੀਆਂ ਯਾਤਰਾ ਯੋਜਨਾਵਾਂ ਦੇ ਵਿੱਚ ਵਾਧੂ ਸਮਾਂ ਬਣਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਮੌਸਮ ਤੇ ਸੜਕ ਦੀ ਸਥਿਤੀ ਕਾਰਨ ਸੇਵਾ ਦੇ ਵਿੱਚ ਦੇਰੀ ਹੋ ਸਕਦੀ ਹੈ। ਟਰਾਂਸਲਿੰਕ ਪ੍ਰੋਵਾਈਡਰਾਂ ਨੇ ਕਿਹਾ ਹੈ ਕਿ ਗਾਹਕਾਂ ਨੂੰ ਚੱਲਦੇ ਰੱਖਣ ਲਈ ਵਾਧੂ ਸਟਾਫ ਹੈ ਤੇ ਸਾਰੀਆਂ ਸੇਵਾਵਾਂ ਚੱਲਦੀਆਂ ਰੱਖਣ ਦੇ ਲਈ ਟ੍ਰਾਂਜ਼ਿਟ ਪ੍ਰੋਵਾਈਡਰ ਵੀ ਨੇ। ਬਰਫ਼ ਦੀ ਤਿਆਰੀ ਦੇ ਵਿੱਚ ਟਰਾਂਸਲਿੰਕ ਨੇ ਆਪਣੀਆਂ ਕੁਝ ਸੱਠ ਫੁੱਟ ਲੰਮੀਆਂ ਬੱਸਾਂ ਨੂੰ ਚਾਲੀ ਦੇ ਕਰੀਬ, ਯਾਨੀ ਕਿ ਚਾਲੀ ਫੁੱਟ ਬੱਸਾਂ ਲਈ ਇਹ ਬਦਲ ਦਿੱਤਾ ਹੈ ਤੇ ਸਕਾਈ ਟ੍ਰੇਨ ਤੇ ਅਟੈਂਡੈਂਟ ਬਰਫ਼ ਦੇ ਉੱਤੇ ਟਰੈਕਾਂ ਦੇ ਉੱਤੇ ਬਣੇ ਰਹਿਣ ਦੇ ਲਈ, ਇਸ ਨੂੰ ਰੋਕਣ ਦੇ ਲਈ ਵੀ ਤਾਇਨਾਤ ਕੀਤੇ ਗਏ ਨੇ। ਉਧਰ ਬੀਸੀ ਹਾਈਡਰੋ ਦਾ ਕਹਿਣਾ ਹੈ ਕਿ ਮੰਗਲਵਾਰ ਸਵੇਰੇ ਲੋਅਰ ਮੇਨਲੈਂਡ ਦੇ ਕਈ ਹਿੱਸਿਆਂ ਦੇ ਵਿੱਚ ਬਰਫ਼ ਡਿੱਗਣ ਨਾਲ ਇਸ ਦੇ ਨਾਲ ਨਜਿੱਠਣ ਲਈ ਤਿਆਰੀ ਕੀਤੀ ਹੋਈ ਹੈ। ਲੋਅਰ ਮੇਨਲੈਂਡ ਤੇ ਵੈਨਕੂਵਰ ਆਈਲੈਂਡ ਤੇ ਆਊਟੇਜ ਨਾਲ ਨਜਿੱਠਣ ਵਾਲੇ ਕਰਮਚਾਰੀਆਂ ਦੇ ਲਈ ਇਹ ਕੁਝ ਵਿਅਸਤ ਦਿਨ ਮੰਨੇ ਜਾ ਰਹੇ ਨੇ। ਬਰਫ਼ ਤਾਪਮਾਨ ਹੇਠਾਂ ਆਉਣ ਦੇ ਲਈ ਹੋਰ ਵੱਡੀ ਚੁਣੌਤੀ ਹੋ ਸਕਦੀ ਹੈ, ਜਿਸ ਦੇ ਵਿੱਚ ਪਾਵਰ ਲਾਈਨਾਂ ਨੂੰ ਸੰਭਾਵਿਤ ਤੌਰ ਤੇ ਕਮਜ਼ੋਰ ਕਰਨਾ ਤੇ ਠੰਡੇ ਹਨੇਰੇ ਦੇ ਵਿੱਚ ਲੋਕਾਂ ਦਾ ਸ਼ਾਮਿਲ ਹੋਣਾ ਜਿਹੜਾ ਉਹ ਵੀ ਪ੍ਰਤੀਤ ਹੁੰਦਾ ਹੈ। ਚਾਲਕ ਦਲ ਇਸ ਤਰ੍ਹਾਂ ਦੀਆਂ ਮੌਸਮ ਦੀਆਂ ਘਟਨਾਵਾਂ ਲਈ ਤਿਆਰ ਨੇ ਤੇ ਜੇਕਰ ਲੋੜ ਪਈ ਤਾਂ ਸਟੈਂਡ ਬਾਈ ਤੇ ਵੀ ਸਭ ਨੂੰ ਰਹਿਣਾ ਪਏਗਾ। ਤੂਫਾਨ ਦੇ ਸੀਜ਼ਨ ਦੀ ਤਿਆਰੀ ਸਾਲ ਭਰ ਲੱਗ ਕੇ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਤਾਂ ਜੋ ਬੀਸੀ ਹਾਈਡਰੋ ਦੇ ਸਾਰੇ ਅਮਲੇ ਇੱਕ ਪਲ ਦੇ ਨੋਟਿਸ ਦੇ ਉੱਤੇ ਤੂਫਾਨ ਪ੍ਰਤੀਕਿਰਿਆ ਨੂੰ ਜਿਹੜਾ ਉਹ ਸਰਗਰਮ ਕਰ ਸਕਣ ਤੇ ਇਹ ਯਕੀਨੀ ਤੌਰ ਦੇ ਉੱਤੇ ਸਾਨੂੰ ਸਾਡੇ ਬੀਸੀ ਹਾਈਡਰੋ ਅਮਲੇ ਤੇ ਸਾਡੇ ਠੇਕੇਦਾਰ ਕਰੂ ਤੇ ਕਾਲ ਸੈਂਟਰ ਏਜੰਟਾਂ ਨੂੰ ਵੀ ਵਧਾਉਣ ਦੀ ਯੋਗ ਬਣਾਉਂਦਾ ਹੈ। ਇਸ ਗੱਲ ਦੇ ਕਿਆਸ ਵੀ ਲਗਾਏ ਜਾ ਰਹੇ ਨੇ ਕਿ ਮੰਗ ਦਸ ਹਜ਼ਾਰ ਸੱਤ ਸੌ ਮੈਗਾਵਾਟ ਤੱਕ ਵੀ ਪਹੁੰਚ ਜਾਵੇਗੀ। ਹਾਲਾਂਕਿ ਇਹ ਰਿਕਾਰਡ ਪਿਛਲੇ ਸਾਲ ਟੁੱਟ ਗਿਆ ਸੀ, ਜਨਵਰੀ ਦੋ ਹਜ਼ਾਰ ਚੌਵੀ, ਜਦੋਂ ਮੰਗ ਦੀ ਸਿਖਰ ਗਿਆਰਾਂ ਹਜ਼ਾਰ ਮੈਗਾਵਾਟ ਤੋਂ ਵੱਧ ਸੀ। ਤੁਹਾਨੂੰ ਯਾਦ ਹੋਵੇਗਾ ਕਿ ਇਹ ਖੇਤਰ ਪਿਛਲੇ ਸਾਲ ਦਿਨ ਦੇ ਉੱਚੇ ਪੱਧਰ ਦੇ ਨਾਲ ਹਵਾ ਦੀ ਠੰਡ ਦੇ ਨਾਲ ਨੈਗੇਟਿਵ ਦੋ ਅੰਕ ਵਾਲੇ ਖੇਤਰ ਦੇ ਵਿੱਚ ਡੂੰਘੇ ਫ੍ਰਿਜ ਦੇ ਵਿੱਚ ਚਲਾ ਗਿਆ ਸੀ। ਹਾਈਡਰੋ ਇਸ ਸਮੇਂ ਗ੍ਰਿਡ ਤੇ ਡਰੇਨ ਨੂੰ ਵੀ ਸੰਭਾਲ ਸਕਦਾ ਹੈ ਤੇ ਅਸੀਂ ਸਰਦੀਆਂ ਦੇ ਮਹੀਨਿਆਂ ਵਿੱਚ ਬਿਜਲੀ ਦੀ ਸਭ ਤੋਂ ਵੱਧ ਮੰਗ ਰਿਕਾਰਡ ਕਰਦੇ ਹਾਂ, ਜੋ ਕਿ ਸ਼ਾਮ ਚਾਰ ਵਜੇ ਤੋਂ ਅੱਠ ਵਜੇ ਤੱਕ ਹੁੰਦੀ ਹੈ, ਕਿਉਂਕਿ ਇਹ ਉਹ ਸਮਾਂ ਹੁੰਦਾ ਜਦੋਂ ਬੀਸੀ ਵਾਸੀ ਘਰ ਆਉਂਦੇ ਨੇ, ਹੀਟ ਔਨ ਕਰਦੇ ਨੇ, ਲਾਈਟਾਂ ਚਲਾਉਂਦੇ ਨੇ, ਕੱਪੜੇ ਧੋਂਦੇ ਨੇ ਤੇ ਰਾਤ ਦਾ ਖਾਣਾ ਵੀ ਬਣਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਬਿਜਲੀ ਦੀਆਂ ਲਾਈਨਾਂ ਨੂੰ ਬਰਫ਼ ਦੇ ਨੇੜਲੇ ਦਰਖਤਾਂ ਤੋਂ ਬਚਾਉਣ ਦੇ ਲਈ ਸਿਸਟਮ ਹੈ, ਤਾਂ ਜੋ ਵਿਆਪਕ ਆਊਟੇਜ ਤੋਂ ਬਚਿਆ ਜਾ ਸਕੇ। ਠੰਡ ਦੌਰਾਨ ਅਸੀਂ ਗਾਹਕਾਂ ਨੂੰ ਆਪਣੇ ਘਰ ਨੂੰ ਡਰਾਫਟ ਪ੍ਰੂਫ ਕਰਨ ਦੇ ਲਈ ਉਤਸ਼ਾਹਿਤ ਵੀ ਕਰਦੇ ਹਾਂ, ਨਾ ਸਿਰਫ ਸਰਦੀਆਂ ਲਈ ਸਗੋਂ ਗਰਮੀਆਂ ਦੇ ਸਮੇਂ ਲਈ ਵੀ, ਤੇ ਖਿੜਕੀਆਂ ਨੂੰ ਜਿਹੜਾ ਉਹ ਬਲਾਈਂਡਸ ਤੇ ਡਰੈਪਸ ਦੇ ਨਾਲ ਢੱਕਣ ਲਈ ਵੀ। ਹਫਤੇ ਦੇ ਅੰਤ ਦੇ ਵਿੱਚ ਚਾਲਕ ਦਲ ਤੂਫਾਨ ਦੇ ਸਿਖਰ ਤੇ ਬਿਜਲੀ ਤੋਂ ਬਿਨਾਂ ਪਚਾਨਵੇਂ ਸੌ ਗਾਹਕਾਂ ਦੇ ਨਾਲ ਬਰਫ਼ ਨੂੰ ਸੰਭਾਲਣ ਦੇ ਯੋਗ ਸੀ। ਫੈਡਰਲ ਪਬਲਿਕ ਸੇਫਟੀ ਮੰਤਰੀ ਡੇਵਿਡ ਮੈਂਗੇਟੀ, ਜੋ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੈਨੇਡਾ ਦਾ ਨਵਾਂ ਫੈਂਟਨਿਲ ਜ਼ਾਰ, ਜਿਨ੍ਹਾਂ ਦੇ ਵਜੋਂ ਉਹ ਆਪਣੀਆਂ ਸੇਵਾਵਾਂ ਨੂੰ ਵੀ ਸੰਭਾਲ ਰਹੇ ਨੇ ਤੇ ਫੈਂਟਨਿਲ ਟ੍ਰੈਫਿਕ ਨੂੰ ਰੋਕਣ ਲਈ ਸਰਹੱਦ ਪਾਰ ਦੀਆਂ ਕੋਸ਼ਿਸ਼ਾਂ ਤੇ ਕੈਨੇਡਾ ਤੇ ਯੂਐਸ ਦੇ ਵਿਚਕਾਰ ਸੰਪਰਕ ਵਜੋਂ ਕੰਮ ਕਰਨਗੇ। ਮੈਂਗੇਟੀ ਅੱਜ ਐਮਰਸਨ ਦੇ ਵਿੱਚ ਸਰਹੱਦ ਸੁਰੱਖਿਆ ਅਭਿਆਸ ਦੇ ਵਿੱਚ ਸ਼ਾਮਿਲ ਸਨ। ਆਟਵਾ ਨੇ ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੈਨੇਡੀਅਨ ਦਰਾਮਦਾਂ ਦੇ ਉੱਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਦੇ ਜਵਾਬ ਵਿੱਚ ਨਵੀਂ ਸਥਿਤੀ ਦਾ ਐਲਾਨ ਕੀਤਾ ਹੈ। ਇਹ ਟੈਰਿਫ ਅੱਜ ਤੋਂ ਲਾਗੂ ਹੋਣੇ ਸਨ, ਪਰ ਟਰੰਪ ਨੇ ਸੋਮਵਾਰ ਨੂੰ ਕੈਨੇਡਾ ਦੇ ਸਰਹੱਦੀ ਜਵਾਬ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੂੰ ਮਾਰਚ ਤੱਕ ਮੁਲਤਵੀ ਕਰ ਦਿੱਤਾ। ਮੈਂਗੇਟੀ ਦਾ ਕਹਿਣਾ ਹੈ ਕਿ ਫੈਂਟਨਿਲ ਜ਼ਾਰ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਸਰਹੱਦੀ ਯੋਜਨਾ ਦੇ ਵਿੱਚ ਕੁਝ ਹੋਰ ਹਿੱਸੇ ਨੂੰ ਸ਼ਾਮਿਲ ਕਰਦਾ ਹੈ, ਜੋ ਕੈਨੇਡਾ ਨੇ ਹਫ਼ਤੇ ਪਹਿਲਾਂ ਟਰੰਪ ਦੀ ਟੈਰਿਫ ਧਮਕੀ ਨੂੰ ਖਤਮ ਕਰਨ ਦੀ ਕੋਸ਼ਿਸ਼ ਵਿੱਚ ਐਲਾਨ ਕੀਤਾ ਸੀ। ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਦੇ ਨਾਲ ਫੈਂਟਨਿਲ ਦਾ ਇੱਕ ਫੀਸਦੀ ਤੋਂ ਵੀ ਘੱਟ ਕੈਨੇਡਾ ਤੋਂ ਆਉਂਦਾ ਹੈ ਤੇ ਮੈਂਗੁਏਟੀ ਦਾ ਕਹਿਣਾ ਹੈ ਕਿ ਪਿਛਲੀ ਗਰਮੀਆਂ ਤੋਂ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਗਿਣਤੀ ਉਨਾਨਵੇਂ ਫੀਸਦੀ ਘੱਟ ਹੈ। ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵਿਆਪਕ ਵਪਾਰ ਯੁੱਧ ਦੇ ਕੰਢੇ ਤੇ ਪਹੁੰਚਣ ਦੇ ਦੌਰਾਨ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਫੈਡਰਲ ਸਰਕਾਰ ਨੂੰ ਮੰਗ ਕੀਤੀ ਹੈ ਕਿ ਉਹ ਅਮਰੀਕਾ ਦੇ ਨਾਲ ਲੱਗਦੇ ਬਾਰਡਰ ਤੇ ਫੌਜਾਂ ਨੂੰ ਤਾਇਨਾਤ ਕਰਨ। ਡੋਨਲਡ ਟਰੰਪ ਦੀਆਂ ਟੈਰਿਫ ਯੋਜਨਾਵਾਂ ਦਾ ਆਧਾਰ ਉਹ ਦਾਅਵੇ ਨੇ ਜੋ ਕੈਨੇਡਾ ਤੇ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਫੈਂਟਨਿਲ ਵਰਗੇ ਨਸ਼ੇ ਦਾਖਲ ਹੋ ਰਹੇ ਨੇ ਅਤੇ ਇਸ ਨੂੰ ਰੋਕਣ ਦੇ ਵਿੱਚ ਇਹ ਦੇਸ਼ ਅਸਫਲ ਨੇ, ਜਿਸ ਕਰਕੇ ਅਮਰੀਕਾ ਟੈਰਿਫ ਲਗਾ ਰਿਹਾ ਹੈ। ਸੋਮਵਾਰ ਸਵੇਰੇ ਮੈਕਸੀਕੋ ਦੀ ਰਾਸ਼ਟਰਪਤੀ ਜਿਹੜੇ ਹੈ ਉਹ ਕਲੌਡੀਆ ਸ਼ਨਬਾਮ ਨੇ ਕਿਹਾ ਹੈ ਕਿ ਮੈਕਸੀਕੋ ਅਮਰੀਕਾ ਦੇ ਨਾਲ ਲੱਗਦੀ ਆਪਣੀ ਸਰਹੱਦ ਦੇ ਉੱਤੇ ਦਸ ਹਜ਼ਾਰ ਨੈਸ਼ਨਲ ਗਾਰਡਾਂ ਨੂੰ ਤਾਇਨਾਤ ਕਰਨ ਦੀ ਯੋਜਨਾ ਬਣਾ ਰਿਹਾ ਹੈ ਤੇ ਇੰਜ ਲੱਗ ਰਿਹਾ ਹੈ ਕਿ ਇਸ ਵਚਨਬੱਧਤਾ ਕਰਕੇ ਹੀ ਅਮਰੀਕੀ ਪ੍ਰਸ਼ਾਸਨ ਇੱਕ ਮਹੀਨੇ ਦੇ ਲਈ ਮੈਕਸੀਕੋ ਦੇ ਖਿਲਾਫ ਪੱਚੀ ਫੀਸਦ ਟੈਰਿਫ ਲਾਗੂ ਕਰਨ ਦੇ ਫੈਸਲੇ ਤੋਂ ਇੱਕ ਮਹੀਨੇ ਲਈ ਟਲ ਗਿਆ ਹੈ। ਮੈਕਸੀਕੋ ਦੇ ਐਲਾਨ ਤੋਂ ਬਾਅਦ ਸੋਮਵਾਰ ਨੂੰ ਪੀਅਰ ਪੋਲੀਵਰ ਨੇ ਇਹ ਕਿਹਾ ਹੈ ਕਿ ਫੈਡਰਲ ਸਰਕਾਰ ਨੂੰ ਹੁਣ ਕੈਨੇਡੀਅਨ ਸੈਨਿਕ ਬਲਾਂ, ਹੈਲੀਕਾਪਟਰਸ ਤੇ ਨਿਗਰਾਨੀ ਉਪਕਰਨਾਂ ਨੂੰ ਬਾਰਡਰ ਤੇ ਭੇਜਣਾ ਚਾਹੀਦਾ ਹੈ। ਪੋਲੀਵਰ ਨੇ ਵੀ ਕਿਹਾ ਹੈ ਕਿ ਕੰਜ਼ਰਵੇਟਿਵ ਸਰਕਾਰ ਦੋ ਹਜ਼ਾਰ ਹੋਰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀ ਨਿਯੁਕਤ ਕਰੇਗੀ ਤੇ ਪੂਰੀ ਸਰਹੱਦ ਤੇ ਏਜੰਸੀ ਦੇ ਅਧਿਕਾਰ ਹੋਰ ਵਧਾਵੇਗੀ। ਹੁਣ ਤੱਕ ਸੀ ਬੀ ਐਸ ਏ ਸਿਰਫ ਸਰਕਾਰੀ ਬਾਰਡਰ ਪੋਸਟਾਂ ਦੇ ਉੱਤੇ ਗਸ਼ਤ ਕਰਦੀ ਹੈ, ਜਦਕਿ ਇਹਨਾਂ ਪੋਸਟਾਂ ਦੇ ਦਰਮਿਆਨ ਗਸ਼ਤ ਆਰ ਸੀ ਐਮ ਪੀ ਵੀ ਕਰਦੀ ਹੈ। ਕੈਨੇਡੀਅਨ ਸਰਕਾਰ ਨੇ ਸਰਹੱਦ ਨੂੰ ਮਜ਼ਬੂਤ ਬਣਾਉਣ ਦੇ ਲਈ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਦੇਣ ਦਾ ਵਾਅਦਾ ਕੀਤਾ ਹੈ, ਜਿਸ ਦੇ ਵਿੱਚ ਵਾਧੂ ਮੋਬਾਈਲ ਨਿਗਰਾਨੀ ਟਾਵਰ, ਦਰਜਨਾਂ ਡਰੋਨ ਅਤੇ ਨਿਗਰਾਨੀ ਟਾਵਰ ਸ਼ਾਮਿਲ ਨੇ। ਇਸ ਤੋਂ ਇਲਾਵਾ ਆਰ ਸੀ ਐਮ ਪੀ ਵੱਲੋਂ ਲੀਜ਼ ਤੇ ਲਿੱਤੇ ਦੋ ਬਲੈਕ ਹੌਕ ਹੈਲੀਕਾਪਟਰ ਵੀ ਸ਼ਾਮਿਲ ਨੇ। ਟਰੰਪ ਦਾ ਕਹਿਣਾ ਹੈ ਕਿ ਟੈਰਿਫ ਇਸ ਲਈ ਲਾਗੂ ਕੀਤੇ ਜਾ ਰਹੇ ਨੇ ਕਿਉਂਕਿ ਕੈਨੇਡਾ ਅਮਰੀਕਾ ਦੇ ਨਾਲ ਵਪਾਰ ਘਾਟੇ ਤੇ ਸਰਹੱਦ ਪਾਰ ਜਾਂਦੇ ਨਸ਼ਿਆਂ ਤੇ ਲੋਕਾਂ ਦੇ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਲਈ ਕਾਰਵਾਈ ਨਹੀਂ ਕਰ ਰਿਹਾ। ਹਾਲਾਂਕਿ ਅਮਰੀਕੀ ਅੰਕੜਿਆਂ ਅਨੁਸਾਰ ਪਿਛਲੇ ਸਾਲ ਅਮਰੀਕੀ ਬਾਰਡਰ ਅਧਿਕਾਰੀਆਂ ਨੇ ਕੈਨੇਡਾ ਵਾਲੇ ਪਾਸਿਓਂ ਸਰਹੱਦ ਦੇ ਉੱਤੇ ਉੱਨੀ ਪੁਆਇੰਟ ਪੰਜ ਕਿਲੋ ਫੈਂਟਨਿਲ ਫੜੀ ਸੀ, ਜਦਕਿ ਮੈਕਸੀਕੋ ਵਾਲੇ ਪਾਸਿਓਂ ਨੌਂ ਹਜ਼ਾਰ ਪੰਜ ਸੌ ਸੱਤਰ ਕਿਲੋ ਫੈਂਟਨਿਲ ਫੜੀ ਗਈ ਸੀ। ਪੋਲੀਵਰ ਨੇ ਸਰਕਾਰ ਨੂੰ ਟਰੰਪ ਦੇ ਟੈਰਿਫਾਂ ਦੇ ਖਿਲਾਫ ਯੋਜਨਾ ਨੂੰ ਪਾਸ ਕਰਨ ਦੇ ਲਈ ਪਾਰਲੀਮੈਂਟ ਦਾ ਸਦਨ ਬੁਲਾਉਣ ਦੀ ਵੀ ਮੰਗ ਕੀਤੀ। ਪਾਰਲੀਮੈਂਟ ਦੀ ਕਾਰਵਾਈ ਚੌਵੀ ਮਾਰਚ ਤੱਕ ਮੁਲਤਵੀ ਹੈ। ਉਧਰ ਜਿਵੇਂ ਹੀ ਅਮਰੀਕਾ ਨੇ ਚੀਨ ਦੇ ਖਿਲਾਫ ਟੈਰਿਫ ਦਾ ਫੈਸਲਾ ਲਿਆ ਤਾਂ ਚੀਨ ਨੇ ਵੀ ਆਪਣੀ ਜਿਹੜੀ ਹੈ ਉਹ ਕਾਰਵਾਈ ਕੀਤੀ ਤੇ ਨਾਲ ਦੀ ਨਾਲ ਅਮਰੀਕਾ ਦੇ ਉੱਤੇ ਆਪਣੇ ਟੈਰਿਫ ਦਾ ਐਲਾਨ ਕਰ ਦਿੱਤਾ। ਇਸ ਵੇਲੇ ਸਭ ਤੋਂ ਸ਼ਕਤੀਸ਼ਾਲੀ ਦੋ ਮੁਲਕ ਚੀਨ ਤੇ ਅਮਰੀਕਾ ਦੇ ਵਿਚਾਲੇ ਵਪਾਰ ਜੰਗ ਛਿੜ ਚੁੱਕੀ ਹੈ। ਚੀਨ ਨੇ ਇੱਕ ਲੰਬੀ ਚੌੜੀ ਲਿਸਟ ਆਪਣੀ ਬਣਾ ਲਈ ਹੈ ਜਿਸ ਨਾਲ ਉਹ ਅਮਰੀਕਾ ਦੇ ਵਪਾਰ ਨੂੰ ਪ੍ਰਭਾਵਿਤ ਕਰਨਗੇ ਤੇ ਉਹਨਾਂ ਖਾਸ ਤੌਰ ਦੇ ਉੱਤੇ ਕਿਹਾ ਕਿ ਅੱਗੇ ਹੋਰ ਵੀ ਹੋ ਸਕਿਆ ਤਾਂ ਉਹ ਟੈਰਿਫ ਸੰਬੰਧੀ ਐਲਾਨ ਕਰ ਸਕਦੇ ਨੇ। ਆਓ ਜਾਣਦੇ ਹਾਂ ਚੀਨ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਤੇ ਸਖਤੀ ਕਰਨ ਦਾ ਐਲਾਨ ਕੀਤਾ ਹੈ।
ਅਮਰੀਕਾ ਨੇ ਜਿਵੇਂ ਹੀ ਸਖਤ ਟੈਰਿਫ ਫੈਸਲੇ ਲਏ ਕਈ ਦੇਸ਼ਾਂ ਦੇ ਖਿਲਾਫ, ਤਾਂ ਅਮਰੀਕਾ ਦੇ ਖਿਲਾਫ ਵੀ ਕਈ ਦੇਸ਼ ਟੈਰਿਫ ਲਗਾ ਰਹੇ ਨੇ। ਚੀਨ ਤੇ ਅਮਰੀਕਾ, ਜੋ ਆਪੋ ਆਪਣੀ ਸ਼ਕਤੀ ਕਾਰਨ ਮੰਨੇ ਜਾਂਦੇ ਨੇ, ਉਹਨਾਂ ਦੇ ਵਿੱਚ ਇੱਕ ਟ੍ਰੇਡ ਯੁੱਧ ਸ਼ੁਰੂ ਹੋ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਚੀਨ ਤੇ ਟੈਰਿਫ ਲਾਉਣ ਦੇ ਫੈਸਲੇ ਦਾ ਮੋੜਵਾਂ ਜਵਾਬ ਦਿੰਦਿਆਂ ਚੀਨ ਨੇ ਵੀ ਅਮਰੀਕੀ ਉਤਪਾਦਾਂ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ। ਚੀਨ ਤੋਂ ਅਮਰੀਕਾ ਆਉਣ ਵਾਲੇ ਸਮਾਨ ਤੇ ਟਰੰਪ ਦੇ ਵਾਧੂ ਦਸ ਫੀਸਦ ਟੈਰਿਫ ਪ੍ਰਭਾਵਿਤ ਹੋਣ ਮਗਰੋਂ ਬੀਜਿੰਗ ਨੇ ਵੀ ਆਪਣੀ ਕਾਰਵਾਈ ਕੀਤੀ ਹੈ। ਦਰਅਸਲ ਟਰੰਪ ਨੇ ਕਈ ਵਾਰ ਚੇਤਾਵਨੀ ਦਿੱਤੀ ਸੀ ਕਿ ਚੀਨ ਅਮਰੀਕਾ ਦੇ ਵਿੱਚ ਆਉਂਦੇ ਨਾਜਾਇਜ਼ ਡਰੱਗਜ਼ ਨੂੰ ਰੋਕਣ ਲਈ ਬਣਦੀ ਕਾਰਵਾਈ ਨਹੀਂ ਕਰ ਰਿਹਾ। ਚੀਨ ਤੇ ਟੈਰਿਫ ਪ੍ਰਭਾਵੀ ਹੋਣ ਦੇ ਕੁਝ ਮਿੰਟਾਂ ਵਿੱਚ ਹੀ ਚੀਨ ਦੇ ਵਿੱਤ ਮੰਤਰਾਲੇ ਨੇ ਕਿਹਾ ਕਿ ਉਹ ਅਮਰੀਕਾ ਦੇ ਕੋਲੇ ਅਤੇ ਐਲ ਐਨ ਜੀ ਦੇ ਉੱਤੇ ਪੰਦਰਾਂ ਫੀਸਦ ਤੇ ਕੱਚੇ ਤੇਲ, ਖੇਤੀ ਉਪਕਰਨਾਂ ਤੇ ਕੁਝ ਵਾਹਨਾਂ ਤੇ ਦਸ ਫੀਸਦ ਟੈਰਿਫ ਲਗਾ ਰਿਹਾ ਹੈ। ਅਮਰੀਕਾ ਤੋਂ ਚੀਨ ਜਾਣ ਵਾਲੇ ਸਮਾਨ ਤੇ ਟੈਰਿਫ ਦਸ ਫਰਵਰੀ ਤੋਂ ਪ੍ਰਭਾਵੀ ਹੋਣਗੇ। ਚੀਨ ਨੇ ਕਿਹਾ ਹੈ ਕਿ ਉਹ ਗੂਗਲ ਕੰਪਨੀ ਦੇ ਖਿਲਾਫ ਵੀ ਵਿਰੋਧੀ ਜਾਂਚ ਸ਼ੁਰੂ ਕਰ ਰਹੇ ਨੇ ਤੇ ਟੌਮੀ ਹਿਲਫਿਗਰ ਤੇ ਕੈਲਵਿਨ ਕਲੇਨ ਵਰਗੇ ਬ੍ਰਾਂਡਸ ਦੇ ਮਾਲਕ ਕੰਪਨੀ ਪੀ ਵੀ ਐਚ ਕਾਰਪੋਰੇਸ਼ਨ ਨੂੰ ਗੈਰ ਯਕੀਨੀ ਅਦਾਰਿਆਂ ਦੀ ਸੂਚੀ ਵਿੱਚ ਪਾ ਰਹੇ ਨੇ। ਵੱਖਰੇ ਤੌਰ ਤੇ ਚੀਨ ਦੇ ਵਣਜ ਮੰਤਰਾਲੇ ਅਤੇ ਇਸ ਦੇ ਕਸਟਮ ਪ੍ਰਸ਼ਾਸਨ ਨੇ ਕਿਹਾ ਕਿ ਉਹ ਰਾਸ਼ਟਰੀ ਸੁਰੱਖਿਆ ਹਿੱਤਾਂ ਦੀ ਰਾਖੀ ਲਈ ਜਿਹੜਾ ਹੈ ਉਹ ਟੰਗਸਟਨ, ਟੈਲੂਰੀਅਮ, ਮੋਲੀਬਡੇਨਮ, ਬਿਸਮੁਥ ਅਤੇ ਇੰਡੀਅਮ ਤੇ ਨਿਰਯਾਤ ਨਿਯੰਤਰਣ ਲਗਾ ਰਿਹਾ ਹੈ। ਚੀਨ ਅਜਿਹੇ ਦੁਰਲੱਭ ਖਣਿਜਾਂ ਦੀ ਦੁਨੀਆ ਦੀ ਸਪਲਾਈ ਦੇ ਬਹੁਤੇ ਸਾਰੇ ਹਿੱਸਿਆਂ ਨੂੰ ਨਿਯੰਤਰਿਤ ਕਰਦਾ ਹੈ, ਜੋ ਸਾਫ਼ ਊਰਜਾ ਤਬਦੀਲੀ ਦੇ ਲਈ ਮਹੱਤਵਪੂਰਨ ਨੇ। ਕੈਪੀਟਲ ਇਕਨੋਮਿਕਸ, ਇੱਕ ਯੂਕੇ ਆਧਾਰਿਤ ਖੋਜ ਫਰਮ ਨੇ ਅੰਦਾਜ਼ਾ ਲਗਾਇਆ ਹੈ ਕਿ ਟਰੰਪ ਟੈਰਿਫਾਂ ਦੇ ਅਧੀਨ ਡਾਲਰ ਚਾਰ ਸੌ ਪੰਜਾਹ ਬਿਲੀਅਨ ਡਾਲਰ ਦੇ ਚੀਨੀ ਸਮਾਨ ਦੇ ਮੁਕਾਬਲੇ ਚੀਨ ਦੇ ਵਾਧੂ ਟੈਰਿਫ ਲਗਭਗ ਡਾਲਰ ਵੀਹ ਬਿਲੀਅਨ ਦੇ ਅਮਰੀਕੀ ਸਾਲਾਨਾ ਆਯਾਤ ਤੇ ਲਾਗੂ ਹੋਣਗੇ। ਸੰਸਥਾ ਅਨੁਸਾਰ ਚੀਨ ਦੇ ਟੈਰਿਫ ਫਿਲਹਾਲ ਅਮਰੀਕਾ ਨੂੰ ਇੱਕ ਸੰਦੇਸ਼ ਵਾਂਗ ਜਾਪਦੇ ਨੇ, ਪਰ ਕੁਝ ਮਾਹਰਾਂ ਦਾ ਕਹਿਣਾ ਹੈ ਕਿ ਵਪਾਰ ਯੁੱਧ ਅਜੇ ਸ਼ੁਰੂਆਤੀ ਪੜਾਅ ਦੇ ਵਿੱਚ ਹੈ ਤੇ ਆਉਂਦੇ ਸਮਿਆਂ ਦੇ ਵਿੱਚ ਟੈਰਿਫ ਹੋਰ ਵੱਧ ਸਕਦੇ ਨੇ। ਟਰੰਪ ਨੇ ਚੇਤਾਵਨੀ ਦਿੱਤੀ ਕਿ ਜੇਕਰ ਚੀਨ ਫੈਂਟਨਿਲ ਦੇ ਪ੍ਰਵਾਹ ਨੂੰ ਅਮਰੀਕਾ ਵਿੱਚ ਆਉਣ ਤੋਂ ਨਹੀਂ ਰੋਕਦਾ, ਤਾਂ ਉਹ ਚੀਨ ਤੇ ਟੈਰਿਫ ਨੂੰ ਹੋਰ ਵਧਾ ਸਕਦੇ ਨੇ। ਵਾਈਟ ਹਾਊਸ ਦੇ ਬੁਲਾਰੇ ਨੇ ਕਿਹਾ ਕਿ ਟਰੰਪ ਹਫ਼ਤੇ ਦੇ ਅੰਤ ਵਿੱਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਗੱਲ ਕਰਨ ਦੀ ਯੋਜਨਾ ਬਣਾ ਰਹੇ ਨੇ। ਚੀਨ ਨੇ ਫੈਂਟਨਿਲ ਨੂੰ ਅਮਰੀਕਾ ਦੀ ਸਮੱਸਿਆ ਕਿਹਾ ਤੇ ਕਿਹਾ ਕਿ ਉਹ ਵਿਸ਼ਵ ਵਪਾਰ ਸੰਗਠਨ ਵਿਖੇ ਇਹਨਾਂ ਟੈਰਿਫਾਂ ਨੂੰ ਚੁਣੌਤੀ ਦੇਣਗੇ ਅਤੇ ਹੋਰ ਜਵਾਬੀ ਉਪਾਅ ਕਰਨਗੇ, ਪਰ ਗੱਲਬਾਤ ਲਈ ਦਰਵਾਜ਼ਾ ਵੀ ਖੁੱਲ੍ਹਾ ਛੱਡਿਆ ਹੈ। ਚੀਨ ਦੀ ਬਲੈਕਲਿਸਟ ਵਿੱਚ ਸ਼ਾਮਿਲ ਕੰਪਨੀਆਂ ਜੁਰਮਾਨੇ ਤੇ ਹੋਰ ਪਾਬੰਦੀਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਦਾ ਪਾਤਰ ਹੋ ਸਕਦੀਆਂ ਨੇ, ਜਿਸ ਵਿੱਚ ਵਪਾਰ ਤੇ ਰੋਕ ਅਤੇ ਵਿਦੇਸ਼ੀ ਸਟਾਫ ਲਈ ਵਰਕ ਪਰਮਿਟ ਰੱਦ ਕਰਨਾ ਵੀ ਸ਼ਾਮਿਲ ਹੈ। ਚੀਨ ਦੇ State Administration for Market Regulation ਨੇ ਕਿਹਾ ਹੈ ਕਿ ਗੂਗਲ ਤੇ ਦੇਸ਼ ਦੇ ਏਕਾਧਿਕਾਰ ਵਿਰੋਧੀ ਕਾਨੂੰਨ ਦੀ ਉਲੰਘਣਾ ਕਰਨ ਦਾ ਸ਼ੱਕ ਸੀ ਤੇ ਕਾਨੂੰਨ ਦੇ ਮੁਤਾਬਕ ਜਾਂਚ ਸ਼ੁਰੂ ਕੀਤੀ ਗਈ ਸੀ। ਅਮਰੀਕਾ ਤੋਂ ਆਯਾਤ ਕੀਤੇ ਗਏ ਇਲੈਕਟ੍ਰਿਕ ਟਰੱਕਾਂ ਤੇ ਚੀਨ ਨੇ ਐਲਾਨੀ ਦਸ ਫੀਸਦ ਟੈਰਿਫ ਐਲਨ ਮਸਕ ਦੇ ਸਾਈਬਰ ਟਰੱਕ ਦੇ ਉੱਤੇ ਲਾਗੂ ਹੋ ਸਕਦੇ ਨੇ। ਟੈਸਲਾ ਨੇ ਕੋਈ ਤੁਰੰਤ ਟਿੱਪਣੀ ਨਹੀਂ ਕੀਤੀ। ਅਮਰੀਕਾ ਚੀਨ ਦੇ ਲਈ ਕੱਚੇ ਤੇਲ ਦਾ ਮੁਕਾਬਲਤਨ ਛੋਟਾ ਸਰੋਤ ਹੈ। ਪਿਛਲੇ ਸਾਲ ਚੀਨ ਦੇ ਕੱਚੇ ਤੇਲ ਆਯਾਤ 'ਚੋਂ ਅਮਰੀਕਾ ਦਾ ਯੋਗਦਾਨ ਇੱਕ ਪੁਆਇੰਟ ਸੱਤ ਫੀਸਦ ਸੀ, ਜਿਸ ਦੀ ਕੀਮਤ ਲਗਭਗ ਛੇ ਬਿਲੀਅਨ ਅਮਰੀਕੀ ਡਾਲਰ ਹੈ। ਸੋਮਵਾਰ ਨੂੰ Trump ਨੇ ਮੈਕਸੀਕੋ ਤੇ ਕੈਨੇਡਾ ਤੇ ਲਗਾਏ ਪੱਚੀ ਫੀਸਦ ਟੈਰਿਫਾਂ ਨੂੰ ਤੀਹ ਦਿਨਾਂ ਲਈ ਮੁਲਤਵੀ ਕਰ ਦਿੱਤਾ। ਦੋਵਾਂ ਦੇਸ਼ਾਂ ਵੱਲੋਂ ਬਾਰਡਰ ਸੁਰੱਖਿਆ ਬਾਰੇ ਮਜ਼ਬੂਤ ਉਪਾਵਾਂ ਦੀ ਵਚਨਬੱਧਤਾ ਦੇ ਬਦਲੇ Trump ਨੇ ਇਹ ਵਕਤੀ ਰਾਹਤ ਦਿੱਤੀ ਹੈ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਬੀਸੀ ਕੋਰੋਨਰ ਸਰਵਿਸ ਦੀ ਰਿਪੋਰਟ ਬਾਰੇ ਸਿਹਤ ਮੰਤਰੀ ਜੋਜ਼ੀ ਔਸਬਰਨ ਨੇ ਕਿਹਾ ਹੈ ਕਿ ਨਸ਼ਿਆਂ ਦੇ ਨਾਲ ਕਈ ਆਪਣੇ ਜਾਨਾਂ ਗਵਾ ਚੁੱਕੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਬੀਸੀ ਦੇ ਵਿੱਚ ਦੋ ਹਜ਼ਾਰ ਦੋ ਸੌ ਤਰਵੰਜਾ ਲੋਕਾਂ ਨੇ ਜ਼ਹਿਰੀਲੇ ਪਦਾਰਥਾਂ ਦੇ ਨਾਲ ਆਪਣੀ ਜਾਨ ਗਵਾਈ। ਉਹਨਾਂ ਕਿਹਾ ਕਿ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਬਵੰਜਾ ਤੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਸੰਤਾਲੀ ਮੌਤਾਂ ਸੀ, ਯਾਨੀ ਕਿ ਮੌਤਾਂ ਦੀ ਗਿਣਤੀ ਘਟੀ ਹੈ, ਪਰ ਫਿਰ ਵੀ ਇਹ ਭਾਈਚਾਰਿਆਂ ਦੇ ਵਿੱਚ ਫੈਲੇ ਸੋਗ ਨੂੰ ਘੱਟ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਹੈ ਕਿ ਇਸ ਦੇ ਉੱਤੇ ਸਖਤੀ ਨਾਲ ਨਜਿੱਠਣ ਦੀ ਲੋੜ ਹੈ। ਸਰਕਾਰ ਦੇ ਵੱਲੋਂ ਵੀ ਜੋ ਕੋਸ਼ਿਸ਼ਾਂ ਜ਼ਰੂਰੀ ਨੇ, ਉਹ ਕੀਤੀਆਂ ਜਾ ਰਹੀਆਂ ਨੇ, ਪਰ ਹਜੇ ਵੀ ਕਿਤੇ ਨਾ ਕਿਤੇ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਕਮੀ ਦੇਖੀ ਜਾ ਰਹੀ ਹੈ, ਜਿਸ ਨੂੰ ਜਲਦੀ ਦੂਰ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਪਿਛਲੀ ਵੀ ਰਿਪੋਰਟ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਬੀਸੀ ਸਰਕਾਰ ਡਰੱਗ ਦੇ ਮੁੱਦੇ ਦੇ ਨਾਲ ਸਖਤੀ ਦੇ ਨਾਲ ਨਜਿੱਠ ਰਹੀ ਹੈ ਤੇ ਇਸ ਸੰਬੰਧੀ ਹੋਰ ਵੀ ਜਿਹੜੇ ਹੈ ਪ੍ਰੋਗਰਾਮਸ ਲਿਆਂਦੇ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਸਾਂਝੇ ਕਰਦੇ ਹੋਏ ਜਿਹੜਾ ਇਹ ਗੱਲ ਕਹੀ ਜਾ ਰਹੀ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹਨਾਂ ਦੋ ਹਜ਼ਾਰ ਦੋ ਸੌ ਤਰਵੰਜਾ ਲੋਕਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਵਿੱਚ ਜ਼ਹਿਰੀਲੇ ਨਸ਼ਿਆਂ ਕਾਰਨ ਆਪਣੀਆਂ ਜਾਨਾਂ ਗਵਾ ਦਿੱਤੀਆਂ। ਹਰ ਅੰਕੜੇ ਜੇ ਦੇਖੇ ਜਾਣ ਤੇ ਇਸ ਦੇ ਪਿੱਛੇ ਕੋਈ ਬੱਚਾ, ਮਾਪੇ, ਭੈਣ ਭਰਾ, ਦੋਸਤ ਜਾਂ ਗੁਆਂਢੀ ਵੀ ਹੈ ਤੇ ਉਹਨਾਂ ਦੀ ਕਮੀ ਨੂੰ ਉਹਨਾਂ ਲੋਕਾਂ ਦੁਆਰਾ ਡੂੰਘਾਈ ਨਾਲ ਮਹਿਸੂਸ ਕੀਤਾ ਜਾ ਰਿਹਾ ਹੈ ਜੋ ਉਹਨਾਂ ਨੂੰ ਜਾਣਦੇ ਸਨ ਤੇ ਪਿਆਰ ਕਰਦੇ ਸਨ। ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦਾ ਸੰਕਟ ਫਰੰਟ ਲਾਈਨ ਤੇ ਕੰਮ ਕਰਨ ਵਾਲੇ ਉਹਨਾਂ ਲੋਕਾਂ ਤੇ ਵੀ ਡੂੰਘਾ ਅਸਰ ਪਾ ਰਿਹਾ ਹੈ ਜੋ ਮਾਰੇ ਗਏ ਬਹੁਤ ਸਾਰੇ ਲੋਕਾਂ ਦੀ ਦੇਖਭਾਲ ਤੇ ਸਹਾਇਤਾ ਕਰਦੇ ਨੇ। ਭਵਿੱਖ ਵਿੱਚ ਹੋਰ ਤਰਾਸਦੀ ਤੋਂ ਬਚਾਅ ਕਰਨ ਦੇ ਲਈ ਤੇ ਜ਼ਿੰਦਗੀਆਂ ਬਚਾਉਣ ਦੇ ਲਈ ਇਕੱਠੇ ਮਿਲ ਕੇ ਕੰਮ ਕਰਨਾ ਜਾਰੀ ਰੱਖਣਾ ਬਹੁਤ ਜ਼ਰੂਰੀ ਹੈ। ਜੋਜ਼ੀ ਔਸਬਰਨ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਇਹ ਗੱਲਾਂ ਕਹੀਆਂ ਤੇ ਉਹਨਾਂ ਕਿਹਾ ਕਿ ਇਸ ਪਬਲਿਕ ਹੈਲਥ ਐਮਰਜੈਂਸੀ ਦਾ ਅਸਰ ਸਾਡੇ ਸੂਬੇ ਦੇ ਹਰ ਕੋਨੇ ਤੇ ਪੈ ਰਿਹਾ ਹੈ। ਨਸ਼ਾਖੋਰੀ ਪਿੱਛੇ ਬਹੁਤ ਸਾਰੇ ਕਾਰਨਾਂ ਦਾ ਵੀ ਹੱਥ ਹੋ ਸਕਦਾ ਹੈ, ਜਿਸ ਵਿੱਚ ਰਿਹਾਇਸ਼ਾਂ ਨਾਲ ਸੰਬੰਧਿਤ ਚੁਣੌਤੀਆਂ, ਰਹਿਣ ਸਹਿਣ ਦੇ ਖਰਚੇ, ਮਾਨਸਿਕ ਤੇ ਸਰੀਰਕ ਦਰਦ, ਪੀੜ, ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਸਦਮੇ ਵੀ ਸ਼ਾਮਿਲ ਨੇ। ਇਹਨਾਂ ਮੁੱਦਿਆਂ ਦੇ ਨਾਲ ਖੁੱਲ੍ਹ ਕੇ ਨਜਿੱਠਣ ਦੀ ਮਦਦ ਵਸੀਲਿਆਂ ਦਾ ਵੀ ਵਿਸਤਾਰ ਕਰਕੇ ਅਸੀਂ ਨਸ਼ੀਲੇ ਪਦਾਰਥਾਂ ਦੀ ਵਰਤੋਂ ਨਾਲ ਜੁੜੇ ਬਦਨਾਮੀ ਦੇ ਡਰ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਹਾਂ ਤੇ ਲੋਕਾਂ ਨੂੰ ਨਸ਼ੇ ਦੀ ਲਤ ਨਾਲ ਸੰਘਰਸ਼ ਕਰਨ ਦੀ ਬਜਾਏ ਮਦਦ ਲੈਣ ਲਈ ਉਤਸ਼ਾਹਿਤ ਵੀ ਕਰ ਸਕਦੇ ਹਾਂ। ਹਾਲਾਂਕਿ ਮੌਤਾਂ ਦੀ ਗਿਣਤੀ ਘਟੀ ਹੈ, ਨਵੰਬਰ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਬਵੰਜਾ ਤੇ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਸੰਤਾਲੀ ਸਨ, ਪਰ ਨਾਲ ਸਾਡੇ ਭਾਈਚਾਰੇ ਦੇ ਵਿੱਚ ਫੈਲੇ ਸੋਗ ਨੂੰ ਘੱਟ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਸਾਡੀ ਸਰਕਾਰ ਮਾਨਸਿਕ ਸਿਹਤ ਤੇ ਨਸ਼ੇ ਦੀ ਲਤ ਸੰਬੰਧੀ ਸੰਭਾਲ ਦਾ ਵਿਸਤਾਰ ਕਰਨਾ ਜਾਰੀ ਰੱਖ ਰਹੀ ਹੈ, ਜਿਸ ਵਿੱਚ ਜਲਦੀ ਦਖਲ ਅੰਦਾਜ਼ੀ ਤੇ ਰੋਕਥਾਮ, ਨੁਕਸਾਨ ਘਟਾਉਣਾ, ਇਲਾਜ ਤੇ ਰਿਕਵਰੀ ਸੇਵਾਵਾਂ, ਸਹਾਇਤਾ ਤੇ ਕੰਪਲੈਕਸ ਕੇਅਰ, ਹਾਊਸਿੰਗ ਤੇ ਹੋਰ ਬਹੁਤ ਕੁਝ ਸ਼ਾਮਿਲ ਹੈ। ਅਸੀਂ ਸੰਭਾਲ ਦੇ ਇੱਕ ਸੰਪੂਰਨ ਸਿਸਟਮ ਦਾ ਨਿਰਮਾਣ ਕਰ ਰਹੇ ਹਾਂ ਤਾਂ ਜੋ ਹਰ ਕੋਈ, ਚਾਹੇ ਤਾਂ ਉਹ ਕਿਤੋਂ ਵੀ ਰਹਿੰਦਾ ਹੋਵੇ ਜਾਂ ਉਹਨਾਂ ਦੇ ਹਾਲਾਤ ਕਿਹੋ ਜਿਹੇ ਵੀ ਹੋਣ, ਉਹਨਾਂ ਦੀ ਲੋੜੀਂਦੀ ਸੰਭਾਲ ਤੱਕ ਪਹੁੰਚ ਜ਼ਰੂਰ ਹੋਵੇ। ਹਾਲ ਹੀ ਦੇ ਵਿੱਚ ਅਸੀਂ ਸੂਬੇ ਭਰ ਦੇ ਭਾਈਚਾਰਿਆਂ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਇਲਾਜ ਲਈ ਵਧੇਰੇ ਬੈੱਡਾਂ ਦਾ ਵੀ ਐਲਾਨ ਕੀਤਾ ਹੈ ਤਾਂ ਜੋ ਹੋਰ ਲੋਕਾਂ ਨੂੰ ਲੋੜੀਂਦੀ ਸਹਾਇਤਾ ਮਿਲ ਸਕੇ। ਇਹ ਇਹ ਬੈੱਡ ਉਹਨਾਂ ਲੋਕਾਂ ਦੇ ਲਈ ਮਾਨਸਿਕ ਸਿਹਤ ਅਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਸੰਬੰਧੀ ਸੰਭਾਲ ਦੇ ਰਿਕਾਰਡ ਪੱਧਰ ਦੇ ਵਿਸਥਾਰ ਦਾ ਹਿੱਸਾ ਹਨ, ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਲੋੜ ਹੈ, ਤੇ ਇਹਨਾਂ ਵਿੱਚ ਨਜ਼ਰਅੰਦਾਜ਼ੀ ਹੋਈ ਆਬਾਦੀ ਤੇ ਪੇਂਡੂ ਤੇ ਦੂਰ ਦੁਰਾਡੇ ਦੇ ਭਾਈਚਾਰਿਆਂ ਦੇ ਲੋਕ ਵੀ ਸ਼ਾਮਿਲ ਨੇ। ਉਹਨਾਂ ਕਿਹਾ ਕਿ ਇਕੱਠੇ ਮਿਲ ਕੇ ਇਸ ਤੇ ਕੰਮ ਕਰਨਾ ਬਾਕੀ ਹੈ ਅਤੇ ਜੀਵਨ ਬਚਾਉਣ ਵਾਲੀਆਂ ਸੇਵਾਵਾਂ ਦਾ ਵਿਸਥਾਰ ਕਰਨਾ ਜਾਰੀ ਰੱਖਣ ਦੇ ਨਾਲ ਵਧੇਰੇ ਲੋਕ ਰਿਕਵਰੀ ਦਾ ਰਸਤਾ ਵੀ ਲੱਭ ਸਕਦੇ ਨੇ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਉਧਰ ਸਰੀ ਸ਼ਹਿਰ ਨੂੰ ਇਹ ਐਲਾਨ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਕੌਂਸਲਰ ਰੌਬ ਸਟੱਟ ਨੂੰ ਮੇਅਰ ਤੇ ਕੌਂਸਲ ਨੇ ਸਰੀ ਪੁਲਿਸ ਬੋਰਡ ਦੇ ਵਿੱਚ ਸਰੀ ਸਿਟੀ ਕੌਂਸਲ ਦੀ ਨੁਮਾਇੰਦਗੀ ਕਰਨ ਦੇ ਲਈ ਨਿਯੁਕਤ ਕੀਤਾ ਹੈ। ਜੀ ਹਾਂ, ਮੇਅਰ ਬ੍ਰੈਂਡਾ ਲੌਕ ਨੇ ਇਸ ਮੌਕੇ ਕਿਹਾ ਕਿ ਅਸੀਂ ਕੌਂਸਲਰ ਸਟੱਟ ਨੂੰ ਸਰੀ ਪੁਲਿਸ ਬੋਰਡ ਦੇ ਵਿੱਚ ਸ਼ਾਮਿਲ ਕਰਕੇ ਖੁਸ਼ ਹਾਂ। ਪੁਲਿਸ ਦੇ ਵਿੱਚ ਉਹਨਾਂ ਦਾ ਲੰਮਾ ਚੌੜਾ ਤਜਰਬਾ ਤੇ ਕਮਿਊਨਿਟੀ ਦੇ ਵਿੱਚ ਕੀਤੀ ਉਹਨਾਂ ਦੀ ਸੇਵਾ ਇਸ ਲਈ ਬਹੁਤ ਲਾਹੇਵੰਦ ਹੋਵੇਗੀ। ਇਹ ਮਹੱਤਵਪੂਰਨ ਸੀ ਕਿ ਪੁਲਿਸ ਦੇ ਤਜਰਬੇ ਨੂੰ ਬੋਰਡ ਤੇ ਲਿਆਂਦਾ ਜਾਵੇ ਤਾਂ ਜੋ ਭਾਈਚਾਰੇ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਪ੍ਰਭਾਵਸ਼ਾਲੀ ਢੰਗ ਨਾਲ ਫੈਸਲੇ ਲਏ ਜਾਣ। ਉਹਨਾਂ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਉਹਨਾਂ ਦੀ ਸੂਝ ਤੇ ਅਗਵਾਈ ਸਰੀ ਨੂੰ ਸੁਰੱਖਿਅਤ ਅਤੇ ਖੁਸ਼ਹਾਲ ਰੱਖਣ ਦੇ ਲਈ ਬੋਰਡ ਦੇ ਕੰਮ ਦੇ ਵਿੱਚ ਮਾਰਗਦਰਸ਼ਨ ਕਰਨ ਦੇ ਵਿੱਚ ਮਦਦ ਕਰੇਗੀ। ਕੌਂਸਲਰ ਸਟੱਟ ਕੋਲ ਪੁਲਿਸ ਅਤੇ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ ਚਾਲੀ ਸਾਲਾਂ ਤੋਂ ਵੱਧ ਦਾ ਤਜਰਬਾ ਹੈ, ਜਿਸ ਦੇ ਵਿੱਚ ਸਰੀ ਆਰਸੀਐਮਪੀ ਦੇ ਵਿੱਚ ਸੇਵਾ ਨਿਭਾਣੀ ਨਿਭਾਈ ਜਿਹੜੀ ਹੈ ਉਹ ਵੀ ਸ਼ਾਮਿਲ ਹੈ। ਤਿੰਨ ਦਹਾਕਿਆਂ ਤੋਂ ਵੱਧ ਸਮੇਂ ਤੋਂ ਸਥਾਨਕ ਕਮਿਊਨਿਟੀ ਮੈਂਬਰ ਦੇ ਵਜੋਂ ਉਹਨਾਂ ਸੁਲੇਵਾਨ ਕਮਿਊਨਿਟੀ ਐਸੋਸੀਏਸ਼ਨ ਦੀ ਕਾਰਜਕਾਰੀ ਦੇ ਵਿੱਚ ਸੇਵਾ ਨਿਭਾਈ ਹੈ ਤੇ ਮਾਈਨਰ ਹਾਕੀ ਦੇ ਵੱਖ-ਵੱਖ ਪੱਧਰਾਂ ਤੇ ਕਈ ਸਾਲ ਵਲੰਟੀਅਰ ਵਜੋਂ ਕੰਮ ਵੀ ਕੀਤਾ। ਕੌਂਸਲਰ ਸਟੱਟ ਇਸ ਸਮੇਂ ਸਰੀ ਪਬਲਿਕ ਸੇਫਟੀ ਅਤੇ ਸਰੀ ਹੈਰੀਟੇਜ ਐਡਵਾਈਜ਼ਰੀ ਕਮਿਸ਼ਨ ਦੀ ਪ੍ਰਧਾਨਗੀ ਕਰਦੇ ਨੇ ਤੇ ਆਡਿਟ ਕਮੇਟੀ, ਵਿੱਤ ਕਮੇਟੀ ਅਤੇ ਮੈਟਰੋ ਵੈਨਕੂਵਰ ਦੀ ਰੀਜਨਲ ਪਾਰਕਸ ਕਮੇਟੀ ਸਮੇਤ ਕਈ ਹੋਰ ਕਮੇਟੀਆਂ ਵਿੱਚ ਵੀ ਬੈਠਦੇ ਨੇ। ਕੌਂਸਲਰ ਸਟੱਟ ਨੇ ਕਿਹਾ ਕਿ ਉਹ ਸਰੀ ਪੁਲਿਸ ਬੋਰਡ ਦੇ ਵਿੱਚ ਨਿਯੁਕਤ ਹੋਣ ਅਤੇ ਇਸ ਤਹਿਤ ਆਪਣੇ ਭਾਈਚਾਰੇ ਦੀ ਸੇਵਾ ਜਾਰੀ ਰੱਖਣ ਦੇ ਲਈ ਮਾਣ ਵੀ ਮਹਿਸੂਸ ਕਰ ਰਹੇ ਨੇ। ਪੁਲਿਸ ਦੇ ਵਿੱਚ ਉਹਨਾਂ ਦੇ ਪਿਛੋਕੜ ਅਤੇ ਉਹਨਾਂ ਦੀ ਜਨਤਕ ਸੇਵਾ ਦੇ ਸਾਲਾਂ ਨੇ ਉਹਨਾਂ ਨੂੰ ਸਰੀ ਦੀਆਂ ਵਿਭਿੰਨ ਲੋੜਾਂ ਦੀ ਡੂੰਘੀ ਸਮਝ ਵੀ ਦਿੱਤੀ ਹੈ। ਉਹ ਇਹ ਯਕੀਨੀ ਬਣਾਉਣ ਦੇ ਲਈ ਆਪਣੇ ਸਾਥੀ ਬੋਰਡ ਮੈਂਬਰਾਂ ਦੇ ਨਾਲ ਮਿਲ ਕੇ ਕੰਮ ਕਰਨ ਦੀ ਉਮੀਦ ਕਰਦੇ ਨੇ ਤਾਂ ਕਿ ਜਨਤਕ ਸੁਰੱਖਿਆ ਉਹਨਾਂ ਦੇ ਸ਼ਹਿਰ ਦੇ ਲਈ ਸਰਵਉੱਚ ਤਰਜੀਹ ਬਣਦੀ ਰਹੇ ਅਤੇ ਸਰੀ ਦੇ ਵਸਨੀਕਾਂ ਤੇ ਸੈਲਾਨੀਆਂ ਨੂੰ ਸਭ ਤੋਂ ਵਧੀਆ ਸੇਵਾ ਵੀ ਪ੍ਰਦਾਨ ਕੀਤੀ ਜਾਏ। ਸਰੀ police board B C police act ਦੇ ਤਹਿਤ ਸਥਾਪਿਤ ਇੱਕ ਸੁਤੰਤਰ ਸ਼ਾਸਨ ਸੰਸਥਾ ਹੈ, ਜੋ ਸਰੀ ਵਿੱਚ ਨਾਗਰਿਕਾਂ ਪੱਖੋਂ ਪੁਲਿਸ ਦੀ ਨਿਗਰਾਨੀ ਕਰਨ, ਨੀਤੀ ਦਿਸ਼ਾ ਨਿਰਧਾਰਿਤ ਕਰਨ ਅਤੇ ਇਹ ਯਕੀਨੀ ਬਣਾਉਣ ਦੇ ਲਈ ਜ਼ਿੰਮੇਵਾਰ ਹੈ ਕਿ ਪੁਲਿਸ ਸੇਵਾਵਾਂ ਭਾਈਚਾਰੇ ਦੀਆਂ ਲੋੜਾਂ ਨੂੰ ਪੂਰਾ ਕਰਦੀਆਂ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਕਾਫੀ ਵੀਹ ਸੌ ਇੱਕੀ ਦੀ ਦਰਅਸਲ ਚੱਲੀ ਆ ਰਹੀ ਹੈ ਜੀ। ਸਾਬਕਾ ਜਸਟਿਸ ਮਿਨਿਸਟਰ ਕੇਸੀ ਮੈਡੂ ਹੋਰਾਂ ਬਾਰੇ ਇਹ ਖਬਰ ਆ। ਹੋਇਆ ਇੱਦਾਂ ਸੀਗਾ ਵੀ ਕੇਸੀ ਮੈਡੂ ਹੋਰੀ ਇੱਕ ਵਾਰੀ ਕਿਤੇ ਸਕੂਲ ਜ਼ੋਨ ਦੇ ਵਿੱਚ ਲੰਘ ਰਹੇ ਸੀ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਦੇ ਹੱਥ ਵਿੱਚ ਜਿਹੜਾ ਸੈੱਲ ਫੋਨ ਆ। ਉਹ ਉਹਨਾਂ ਨੇ ਰੋਕ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਕੇਸੀ ਮੈਡੂ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਐਡਮਿੰਟਨ ਦੇ ਨੂੰ, ਜਿਹੜਾ ਉਹ ਉਸ ਵੇਲੇ ਛੁੱਟੀਆਂ ਤੇ ਗਿਆ ਹੋਇਆ ਸੀ ਕਿਸੇ ਬਾਹਰਲੇ ਦੇਸ਼ ਵਿੱਚ। ਪਰ ਜਦੋਂ ਇਹ ਖਬਰ ਜਦੋਂ ਬਣ ਕੇ ਜੀ ਪ੍ਰੈਸ ਨੇ ਪਿਕ ਕਰ ਲਈ ਤੇ ਉਦੋਂ ਬਾਅਦ ਦੇ ਵਿੱਚ ਇਹ ਗੱਲਬਾਤ ਇੱਕ ਕਿਸਮ ਦੀ ਕੇਸੀ ਮੈਡੂ ਹੋਰਾਂ ਲਈ ਜਿੱਦਾਂ ਕਹਿੰਦੇ ਹੁੰਦੇ ਨਾ ਗਲ ਦੀ ਹੱਡੀ ਬਣ ਗਈ। ਉਹਦਾ ਕਾਰਨ ਇਹ ਹੋਇਆ ਵੀ ਬੀਇੰਗ ਏ ਜਸਟਿਸ ਮਿਨਿਸਟਰ ਉਸ ਵੇਲੇ ਇਹਨਾਂ ਦਾ ਪੁਲਿਸ ਚੀਫ ਨੂੰ ਫੋਨ ਕਰਨਾ, ਉਹ ਵੀ ਟਿਕਟ ਮਿਲਣ ਤੋਂ ਬਾਅਦ, ਬਿਲਕੁਲ ਗਲਤ ਸਾਬਤ ਹੋਇਆ, ਕਿਉਂਕਿ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੂੰ ਜਦੋਂ ਜੀ ਇਹ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਇਹਨਾਂ ਤੇ ਹੀਅਰਿੰਗ ਜਿਹੜੀ ਆ ਉਹ ਰੱਖ ਲਈ। ਜਦੋਂ ਉਹਨਾਂ ਨੇ ਹੀਅਰਿੰਗ ਕੀਤੀ ਆ ਪਿਛਲੇ ਸਾਲ ਇਸ ਗੱਲਬਾਤ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਹੁਣ ਰਸਮੀ ਤੌਰ ਤੇ ਝਿੜਕ ਦਿੱਤੀ ਹੈ ਜੀ, ਔਰ ਨਾਲ ਦੀ ਨਾਲ ਕਿਹਾ ਵੀ ਉਨਤਾਲੀ ਹਜ਼ਾਰ ਡਾਲਰ ਜਿਹੜਾ ਸਾਡਾ ਖਰਚਾ ਆਇਆ ਇਹ ਹੀਅਰਿੰਗ ਕਰਨ ਦਾ, ਉਹ ਕੇਸੀ ਮੈਡੂ ਹੋਰੀ ਦੇਣ। ਕੇਸੀ ਮੈਡੂ ਹੋਰੀ ਕੱਲ੍ਹ ਉੱਥੇ ਆਪ ਤਾਂ ਹਾਜ਼ਰ ਨਹੀਂ ਸੀਗੇ, ਵਰਚੁਅਲੀ ਜਿਹੜੇ ਜੀ ਉਹ ਪੇਸ਼ ਹੋਏ ਸੀਗੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ, ਸੁਣਦੇ ਹੀ ਰਹੇ ਆ। ਤੇ ਉਹਨਾਂ ਦਾ ਵਕੀਲ ਜਿਹੜਾ ਆ, ਉਹਨੇ ਕਿਹਾ ਵੀ ਦੇਖੋ, ਇਹ ਜਿਹੜਾ ਤੁਸੀਂ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਉਹਨਾਂ ਸਿਰ ਪਾ ਰਹੇ ਆ ਉਹ ਠੀਕ ਨਹੀਂ। ਉਹ ਕਹਿੰਦੇ ਵੀ ਕਿਉਂਕਿ ਉਹ ਆਲਰੇਡੀ ਕਾਫੀ ਸਫਰ ਕਰ ਚੁੱਕਾ, ਕਿਉਂਕਿ ਜਦੋਂ ਉਹ ਮਿਨਿਸਟਰ ਸੀ, ਲਾ ਮਿਨਿਸਟਰ ਅਲਬਰਟਾ ਦਾ, ਉਹਦੀ ਮਿਨਿਸਟਰੀ ਜਾਂਦੀ ਲੱਗੀ। ਹਾਲਾਂਕਿ ਜੇਸਨ ਕੈਨੀ ਹੋਰਾਂ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੂੰ ਬਦਲ ਕੇ ਦੂਸਰੀ ਇੱਕ ਮਿਨਿਸਟਰੀ ਦੇ ਦਿੱਤੀ ਗਈ ਸੀ। ਬਾਅਦ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਲਈ ਡਿਪਟੀ ਪ੍ਰੀਮੀਅਰ ਵੀ ਰਹੇ ਨੇ, ਪਰ ਬਾਅਦ 'ਚ ਇਹ ਆਪਣੀ ਸੀਟ ਵੀ ਵੈਸਟ ਐਡਮੰਟਨ ਵਾਲੇ ਪਾਸਿਓਂ ਹਾਰ ਗਏ ਸੀਗੇ। ਉਹ ਕਹਿੰਦਾ ਵੀ ਇਹਨਾਂ ਲਈ ਉਹੋ ਹੀ ਸਜ਼ਾ ਕਾਫੀ ਸੀ। ਹਾਲਾਂਕਿ ਉਹ ਕਹਿੰਦਾ ਵੀ ਦੇਖੋ, ਜਿਹੜਾ ਇੰਟਰਨੈਟ ਰਾਹੀਂ ਜਾਂ ਇਹ ਜਿਹੜੀ ਓਪਨ ਗੱਲਬਾਤ ਹੋਈ ਆ ਉਹਨਾਂ ਬਾਰੇ, ਉਹ ਬਹੁਤ ਉਹਨੂੰ ਆਲਰੇਡੀ ਸਜ਼ਾ ਜਿਹੜੀ ਆ ਮਿਲ ਚੁੱਕੀ ਆ। ਹੁਣ ਜਿਉਂ ਹੀ ਉਹ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਕੇਸੀ ਮੈਡੂ ਸਿਰ ਪਾਇਆ ਤੇ ਕੇਸੀ ਮੈਡੂ ਹੋਰਾਂ ਨੇ ਉਹ ਅਪੀਲ ਕਰ ਦਿੱਤੀ ਹੈ ਜੀ। ਅਪੀਲ ਕਰਨ ਲਈ ਤੇ ਉਹਨਾਂ ਨੇ ਉਹ ਖਰਚੇ ਵਾਲੀ ਗੱਲ ਉੱਥੇ ਹੀ ਰੋਕ ਉਹਦੇ ਤੇ ਹਜੇ ਲਾ ਦਿੱਤੀ ਗਈ ਆ। ਦੇਖੋ ਉਸ ਅਪੀਲ ਦਾ ਅਗਾਂਹ ਫਿਰ ਕੀ ਆਊਟਕਮ ਹੁੰਦੀ ਹੈ। ਪਰ ਹਾਲ ਦੀ ਘੜੀ ਉਹਨਾਂ ਨੂੰ ਲਾ ਸੁਸਾਇਟੀ ਨੇ ਇਹ ਝਿੜਕ ਦਿੱਤੀ ਵੀ ਭਾਈ, ਬੀਇੰਗ ਤੁਸੀਂ ਇੱਕ ਵਕੀਲ ਤੇ ਉਧਰੋਂ ਲਾ ਮਿਨਿਸਟਰ ਹੁੰਦੇ, ਤੁਹਾਤੋਂ ਇੱਕ ਵਧੀਆ ਕੰਡਕਟ ਦੀ ਆਸ ਕੀਤੀ ਜਾ ਸਕਦੀ ਸੀ, ਜਿਹੜੀ ਤੁਸੀਂ ਉਸ ਦਿਨ ਪੋਰਟਰੇ ਨਹੀਂ ਕੀਤੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।